ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰਹਿਮਤਾਂ ਵਰਤਾਂਦਿਆਂ ਹੋਇਆਂ ਜਦੋਂ ਪਾਉਂਟਾ ਸਾਹਿਬ ਤੋਂ ਅਨੰਦਪੁਰ ਸਾਹਿਬ ਨੂੰ ਜਾਣਾ ਕੀਤਾ, ਰਾਸਤੇ ਦੇ ਵਿੱਚ ਕਈ ਪੜਾਅ ਮਾਰੇ ਦੇ ਹੋਏ ਨੇ। ਕਹਿਣ ਦਾ ਭਾਵ ਕਿ ਕਈ ਥਾਵਾਂ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਰਾਹ ਦੇ ਵਿੱਚ ਰੁਕੇ ਨੇ। ਰਾਹ ਦੇ ਵਿੱਚ ਰੁਕਣ ਦਾ ਇੱਕ ਕਾਰਨ ਇਹ ਹੈ ਕਿ ਜਦੋਂ ਰਾਤ ਹੋ ਜਾਂਦੀ ਸੀ ਤੇ ਰਾਹ ਵਿੱਚ ਚੱਲਣਾ ਔਖਾ ਹੈ। ਦੂਜਾ ਇਹ ਸੀ ਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਸੇਵਕਾਂ ਦਾ, ਆਪਣੇ ਪਿਆਰਿਆਂ ਦਾ ਭਲਾ ਕਰਨਾ ਹੈ। ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਸਨੇਹ ਹੈ, ਉਹ ਬੇਨਤੀਆਂ ਕਰਕੇ ਵੀ ਮਹਾਰਾਜ ਨੂੰ ਰੋਕ ਲੈਂਦੇ। ਕਈ ਵਾਰੀ ਬੇਨਤੀਆਂ ਕਰਕੇ ਸੱਚੇ ਪਾਤਸ਼ਾਹ ਨੂੰ ਕਹਿ ਦਿੰਦੇ ਆ ਕਿ ਸਤਿਗੁਰੂ ਥੋੜ੍ਹੇ ਜਿਹੇ ਸਮੇਂ ਵਾਸਤੇ ਇੱਥੇ ਰੁਕ ਜਾਣ ਤੇ ਸੇਵਾ ਦਾ, ਦਰਸ਼ਨਾਂ ਦਾ ਸਾਨੂੰ ਸਮਾਂ ਮਿਲ ਜਾਵੇ, ਅਸੀਂ ਗੁਰੂ ਜੀ ਦੇ ਦਰਸ਼ਨ ਵੀ ਕਰ ਲਈਏ ਤੇ ਗੁਰੂ ਸਾਹਿਬ ਦੀ ਸੇਵਾ ਵੀ ਕਰ ਲਈਏ। ਇਸ ਕਰਕੇ ਕਲਗੀਆਂ ਕਲਗੀਆਂ ਵਾਲੇ ਮਹਾਰਾਜ ਸੱਚੇ ਪਾਤਸ਼ਾਹ ਰਾਹ ਦੇ ਵਿੱਚ ਕਈ ਥਾਵਾਂ ਤੇ ਰੁਕਦਿਆਂ ਹੋਇਆਂ ਪਿਆਰਿਓ, ਕੱਲ੍ਹ ਮੈਂ ਬੇਨਤੀ ਕੀਤੀ ਸੀ ਕਿ ਢਕੋਲੀ ਪਿੰਡ ਤੋਂ ਮਹਾਰਾਜ ਸੱਚੇ ਪਾਤਸ਼ਾਹ ਨਾਭੇ ਪਿੰਡ ਪਹੁੰਚੇ। ਉੱਥੇ ਵੀ ਗੁਰੂ ਸਾਹਿਬ ਨੇ ਰਹਿਮਤਾਂ ਵਰਤਾ ਕੇ, ਕਿਉਂਕਿ ਜਦੋਂ ਗੁਰੂ ਸਾਹਿਬ ਨੇ ਉੱਥੋਂ ਦੇ ਸਿੱਖਾਂ ਦਾ ਪਿਆਰ ਵੇਖਿਆ ਤੇ ਮਹਾਰਾਜ ਨੇ ਉਪਦੇਸ਼ ਦਿੱਤਾ ਸੀ ਕਿ ਜੜ ਦੇ ਤੇ ਕ੍ਰਿਤ ਦੀ ਤੁਸੀਂ ਸੇਵਾ ਪੂਜਾ ਨਹੀਂ ਕਰਨੀ, ਜੇਕਰ ਪੂਜਣਾ ਆ ਤੇ ਨਿਰੰਕਾਰ ਨੂੰ, ਅਕਾਲ ਪੁਰਖ ਨੂੰ ਪੂਜਣਾ। ਤੇ ਇੱਕ ਸਾਧੂ ਜਿਹੜਾ ਉਹਨੇ ਫਿਰ ਬੇਨਤੀ ਕੀਤੀ ਸੀ ਕਿ ਸੱਚੇ ਪਾਤਸ਼ਾਹ ਤੁਸੀਂ ਕਹਿੰਦੇ ਹੋ ਜੜ ਦੀ ਤੇ ਕਿਰਤ ਦੀ ਪੂਜਾ ਨਹੀਂ ਕਰਨੀ, ਨਿਰੰਕਾਰ ਦੀ ਪੂਜਾ ਕਰਨੀ, ਮਹਾਰਾਜ ਜਿਹਦਾ ਕੋਈ ਰੂਪ ਰੇਖ ਰੰਗ ਹੀ ਨਹੀਂ ਹੈਗਾ, ਉਹਨੂੰ ਕਿਵੇਂ ਪੂਜਾਂਗੇ? ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ ਸੀ ਆਪਣੇ ਮਨ ਤੋਂ ਮੋਹ ਦੇ ਤੇ ਮਾਣ ਪ੍ਰਤਿਸ਼ਠਾ ਦੀ ਜਿਹੜੀ ਮੈਲ ਆ ਇਹਨੂੰ ਹਟਾਓ। ਇਹਨੂੰ ਹਟਾ ਕੇ ਤੇ ਪਾਤਸ਼ਾਹ ਕਹਿੰਦੇ ਸਿਮਰਨ ਦੇ ਵਾਲੇ ਪਾਸੇ ਜੁੜਨ ਦਾ ਯਤਨ ਕਰੋ। ਜਦੋਂ ਭਜਨ ਦੇ ਵਿੱਚ, ਸਿਮਰਨ ਦੇ ਵਿੱਚ ਜੁੜੋਗੇ ਤੇ ਆਪਣੇ ਮਨ ਨੂੰ ਦੋ ਢੰਗ ਦੇ ਨਾਲ ਤੁਸੀਂ ਰੋਕਣਾ। ਇੱਕ ਤੇ ਇਹਦੇ ਨਾਲ ਹੱਠ ਵੀ ਥੋੜ੍ਹਾ ਜਿਹਾ ਕਰਨਾ ਪੈਣਾ, ਇਹਨੂੰ ਥੋੜ੍ਹਾ ਜਿਹਾ ਤਾੜਨਾ ਵੀ ਪੈਣਾ ਹੈ ਕਿ ਮਾੜੇ ਪਾਸੇ ਜਾਂਦਾ ਇਹਨੂੰ ਰੋਕਣਾ ਹੈ। ਤੇ ਦੂਜਾ ਮਹਾਰਾਜ ਕਹਿਣ ਲੱਗੇ ਨਾਲ ਨਾਲ ਸਿਮਰਨ ਵੀ ਕਰਨਾ। ਪਾਤਸ਼ਾਹ ਕਹਿਣ ਲੱਗੇ ਜਦੋਂ ਇਹ ਮਨ ਨੂੰ ਰੋਕੋਗੇ ਗਾਂਹ ਪਾਪ ਕਰਨ ਤੋਂ, ਤੇ ਸਿਮਰਨ ਜਿਹੜਾ ਤੁਹਾਨੂੰ ਉਹ ਸ਼ਕਤੀ ਦੇਵੇਗਾ, ਤਾਕਤ ਦੇਵੇਗਾ, ਤਾਂ ਜੋ ਮਨ ਜਿਹੜਾ ਤਕੜ ਤਕੜਾ ਹੋ ਜਾਵੇ, ਮਨ ਜਿਹੜਾ ਇਹ ਇਹਨੂੰ ਇਹਨੂੰ ਕੰਟਰੋਲ ਦੇ ਵਿੱਚ, ਆਪਣੇ ਵੱਸ ਵਿੱਚ ਆ ਸਕੇ। ਇਸ ਵਾਸਤੇ ਪਾਤਸ਼ਾਹ ਕਹਿੰਦੇ ਸਿਮਰਨ ਵੀ ਜ਼ਰੂਰੀ ਹੈ। ਪਾਤਸ਼ਾਹ ਜੀ ਕਹਿਣ ਲੱਗੇ ਕਿ ਪਾਪ ਜਿਹੜੇ ਨੇ ਉਹਨਾਂ ਤੋਂ ਮਹਾਰਾਜ ਕਹਿੰਦੇ ਬਚਣ ਦਾ ਯਤਨ ਕਰਨਾ ਹੈ। ਜਿਵੇਂ ਜਿਵੇਂ ਸਿਮਰਨ ਕਰੋਗੇ ਤੇ ਪਾਤਸ਼ਾਹ ਕਹਿਣ ਲੱਗੇ ਜ਼ਰੂਰ ਸੋਝੀ ਆਵੇਗੀ ਕਿ ਨਿਰੰਕਾਰ ਨੂੰ ਕਿਵੇਂ ਸਿਮਰਿਆ ਜਾਵੇ, ਜਿਹਦਾ ਕੋਈ ਰੂਪ ਨਹੀਂ, ਰੇਖ ਨਹੀਂ, ਰੰਗ ਨਹੀਂ, ਜਿਹਦੇ ਬਾਰੇ ਕੋਈ ਪਤਾ ਨਹੀਂ, ਉਹਨੂੰ ਕਿਵੇਂ ਸਿਮਰਿਆ ਜਾਵੇ। ਜਿਵੇਂ ਗੁਰੂ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ ਵੀ ਆਖਿਆ, ਮਹਾਰਾਜ ਕਹਿੰਦੇ ਨੇ ਕਿ ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਪਾਤਸ਼ਾਹ ਕਹਿੰਦੇ ਪਰਮਾਤਮਾ ਕਿੰਨਾ ਕੁ ਵੱਡਾ ਏ, ਇਹ ਨਹੀਂ ਕਿਸੇ ਨੇ ਵੇਖਿਆ, ਇਹ ਨਹੀਂ ਕਿਸੇ ਨੇ ਵੇਖਿਆ ਕਿ ਰੱਬ ਕਿੰਨਾ ਕੁ ਵੱਡਾ ਆ। ਪਰ ਪਾਤਸ਼ਾਹ ਜੀ ਕਹਿੰਦੇ ਇਹ ਜ਼ਰੂਰ ਆ ਕਿ ਸੁਣ ਵੱਡਾ ਆਖੈ ਸਭ ਕੋਏ, ਜਿਹੜਾ ਵੀ ਸੁਣਦਾ ਨਾ ਪਰਮਾਤਮਾ ਵੱਡਾ ਹੈ, ਪਰਮਾਤਮਾ ਬੇਅੰਤ ਆ। ਮਹਾਰਾਜ ਕਹਿੰਦੇ ਸੁਣ ਕੇ ਹਰ ਕੋਈ ਉਹਨੂੰ ਬੇਅੰਤ ਕਹਿੰਦਾ ਹੈ, ਪਰ ਅਸਲ ਦੇ ਵਿੱਚ ਕੋਈ ਇਹ ਵੇਖ ਕੇ ਦੱਸ ਨਹੀਂ ਸਕਦਾ ਕਿ ਕਿੰਨਾ ਕੁ ਵੱਡਾ ਹੈ, ਕਿਉਂਕਿ ਅਸੀਂ ਜਿਹੜੇ ਆ ਸੀਮਤ ਦੇ ਵਿੱਚ ਆ, ਪਰ ਪਰਮਾਤਮਾ ਅਸੀਮ ਆ।
ਅਸੀਂ ਗਿਣ ਗਿਣੇ ਜਾ ਸਕਦੇ ਹਾਂ, ਅਸੀਂ ਮਿਣੇ ਜਾ ਸਕਦੇ ਹਾਂ, ਅਸੀਂ ਨਾਪੇ ਤੋਲੇ ਜਾ ਸਕਦੇ ਹਾਂ, ਪਰ ਪਰਮਾਤਮਾ ਅਤੁੱਲ ਕਿਉ ਤੋਲਿਆ ਜਾਏ। ਪਾਤਸ਼ਾਹ ਕਿਰਪਾ ਕਰਨ, ਨਾ ਉਹ ਮਿਣਤੀ ਵਿੱਚ ਆਉਂਦਾ, ਨਾ ਨਾ ਪਿਆਰਿਓ ਤੋਲਣਾ ਦੇ ਵਿੱਚ ਆਉਂਦਾ ਹੈ। ਉਹਨੂੰ ਤੋਲਿਆ ਨਹੀਂ ਜਾ ਸਕਦਾ। ਜੇਕਰ ਆਖੀਏ ਕਿ ਉਹਦਾ ਭਾਰ ਤੋਲਿਆ ਜਾਵੇ, ਇੰਨਾ ਭਾਰ ਹੈ, ਕਿਉਂਕਿ ਉਹ ਬੇਅੰਤ ਹੈ। ਕਿਉਂ ਆਪਾਂ ਕਹਿ ਦਿੰਦੇ ਹਾਂ ਕਿ ਜਿਹਦਾ ਕੋਈ ਅੰਤ ਨਾ ਹੋਵੇ? ਤੇ ਗੁਰਬਾਣੀ ਵਿੱਚ ਤੇ ਮਹਾਰਾਜ ਕਹਿੰਦੇ ਕਿ ਜਦੋਂ ਆਪਾਂ ਉਹਨੂੰ ਬੇਅੰਤ ਕਹਿੰਦੇ ਆ ਤੇ ਇਹ ਬੇਅੰਤ ਅੱਖਰ ਵੀ ਛੋਟਾ ਆ ਉਹਦੇ ਵਾਸਤੇ, ਉਹ ਅੱਖਰਾਂ ਦੇ ਵਿੱਚ ਆਉਂਦਾ ਹੀ ਨਹੀਂ, ਉਹਨੂੰ ਅੱਖਰਾਂ ਦੇ ਵਿੱਚ ਬਿਆਨ ਕੀਤਾ ਹੀ ਨਹੀਂ ਜਾ ਸਕਦਾ। ਜੇ ਆਪਾਂ ਕਹਿ ਦਾਂਗੇ ਬੇਅੰਤ ਆ ਤੇ ਬਿਆਨ ਹੋ ਜਾਏਗਾ। ਮਹਾਰਾਜ ਕਹਿੰਦੇ ਬੇਅੰਤ ਤੋਂ ਵੀ ਪਰਾਂ ਤੋਂ ਪਰਾਂ, ਜਿਹਨੂੰ ਜਿਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਇਸੇ ਕਰਕੇ ਗੁਰੂ ਸਾਹਿਬ ਨੇ ਬਾਣੀ ਵਿੱਚ ਨਾ ਪਰਮਾਤਮਾ ਦੀ ਬੇਅੰਤ ਮਹਿਮਾ ਗਾਉਂਦਿਆਂ ਹੋਇਆਂ, ਬੜੀ ਵਡਿਆਈ ਕਰਦਿਆਂ ਹੋਇਆਂ ਗੁਰੂ ਸਾਹਿਬ ਨੇ ਇਹ ਆਖਿਆ, ਅਕਥ ਕੀ ਕਰੈ ਕਹਾਣੀ। ਅਕਥ ਕਿਉਂ ਕਿਹਾ ਮਹਾਰਾਜ? ਪਾਤਸ਼ਾਹ ਕਹਿੰਦੇ ਉਹਦੀ ਜਿੰਨੀ ਮਰਜ਼ੀ ਕਹਾਣੀ ਕਹੀ ਜਾਓ, ਭਾਵ ਕਹਿਣ ਦਾ ਕਿ ਉਹਦੀ ਜਿੰਨੀ ਮਰਜ਼ੀ ਵਡਿਆਈ ਕਰੀ ਜਾਓ, ਉਹਦੇ ਜਿੰਨੇ ਮਰਜ਼ੀ ਗੁਣ ਗਾਈ ਜਾਓ, ਉਹ ਅਕਥ ਹੀ ਰਹਿਣਾ। ਜਿਵੇਂ ਆਪਾਂ ਕਹਿ ਲਾਂਗੇ ਕਿ ਫਲਾਣੀ ਦੀ ਮੈਂ ਗੱਲ ਸਾਰੀ ਸੁਣਾਤੀ, ਮਹਾਰਾਜ ਕਹਿੰਦੇ ਇਦਾਂ ਉੱਥੇ ਨਹੀਂ ਹੋ ਸਕਦਾ। ਪਰਮਾਤਮਾ ਵਾਲੇ ਪਾਸੇ ਇਹ ਨਹੀਂ ਕਿਹਾ ਜਾ ਸਕਦਾ। ਕਿਉਂ? ਕਿਉਂਕਿ ਉਹ ਅਕਥ ਆ, ਉਹ ਅਕਥ ਹੈ। ਅਕਥ ਦਾ ਭਾਵ ਜਿਹਨੂੰ ਕਥਿਆ ਨਾ ਜਾ ਸਕੇ, ਜਿਹਦੇ ਬਾਰੇ ਆਖਿਆ ਨਾ ਜਾ ਸਕੇ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਸਾਧੂ ਨੂੰ ਸਮਝਾਇਆ ਕਿ ਜੇਕਰ ਤੁਸੀਂ ਸਿਮਰਨ ਵਾਲੇ ਪਾਸੇ ਜੁੜੋਗੇ ਤੇ ਰੌਸ਼ਨੀ ਚਾਨਣ ਆਉਂਦਾ ਜਾਏਗਾ, ਕਿ ਉਸ ਨਿਰੰਕਾਰ ਨੂੰ ਜਿਹੜਾ ਆਕਾਰ ਰਹਿਤ ਆ, ਜਿਹੜਾ ਰੂਪ ਰਹਿਤ ਆ, ਰੰਗ ਰਹਿਤ ਆ, ਰੇਖ ਰਹਿਤ ਆ, ਉਹਨੂੰ ਕਿਵੇਂ ਸਿਮਰਨਾ, ਉਹਦੀ ਪੂਜਾ ਕਿਵੇਂ ਕਰਨੀ। ਮਹਾਰਾਜ ਕਹਿੰਦੇ ਸੋਝੀ ਆਵੇਗੀ, ਗਿਆਨ ਮਿਲੇਗਾ, ਸੰਸਾਰ ਦੇ ਬਾਰੇ ਪਤਾ ਲੱਗੇਗਾ ਤੇ ਫਿਰ ਨਿਰੰਕਾਰ ਦੇ ਬਾਰੇ ਵੀ ਪਤਾ ਲੱਗੇਗਾ। ਸੋ ਸਤਿਗੁਰੂ ਪਾਤਸ਼ਾਹ ਨੇ ਆਖਿਆ ਭਜਨ ਬੰਦਗੀ ਵਿੱਚ ਜੁੜਨਾ ਤੇ ਪਾਪਾਂ ਵੱਲੋਂ ਮਨ ਨੂੰ ਰੋਕਣਾ। ਮਹਾਰਾਜ ਕਹਿੰਦੇ ਜਿਹੜੇ ਸਾਧ ਜਨ ਕਈ ਨੇ ਉਹ ਵੀ ਐਸੇ ਨੇ ਕਿ ਜਦੋਂ ਸਿਮਰਨ ਦੇ ਵਿੱਚ ਜੁੜਦੇ ਨੇ ਤੇ ਉਹ ਉਹਨਾਂ ਦੇ ਅੰਦਰ ਇੱਕ ਮੋਹ ਪੈਦਾ ਹੋ ਜਾਂਦਾ, ਕਾਹਦਾ? ਮਾਣ ਦਾ ਤੇ ਵਡਿਆਈ ਦਾ। ਜਦੋਂ ਉਹਨਾਂ ਦੀ ਵਡਿਆਈ ਹੁੰਦੀ ਹੈ ਤੇ ਉਹਨਾਂ ਦੇ ਅੰਦਰ ਉਹ ਮੋਹ ਪੈਦਾ ਹੋ ਜਾਂਦਾ। ਇਸ ਕਰਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਨਾ ਬੜੀਆਂ ਰਹਿਮਤਾਂ ਕਰਕੇ ਪਿਆਰ ਸਮਝਾਇਆ। ਤੇ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਵਿੱਚ ਗੁਰੂ ਸਾਹਿਬ ਨੇ ਇਹ ਸਾਰਾ ਵਾਰਤਾਲਾਪ ਜਿਹੜੀ ਉਹਦੇ ਨਾਲ ਬੜੀ ਲੰਬੀ ਵਾਰਤਾਲਾਪ ਚੱਲੀ ਆ ਪਿਆਰਿਓ ਉਸ ਸਾਧੂ ਦੇ ਨਾਲ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਵਾਰਤਾਲਾਪ ਨੂੰ ਪਿਆਰਿਓ ਆਪਣੇ ਸ਼ਬਦਾਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ ਲਿਖ ਦਿੱਤਾ, ਤਾਂ ਜੋ ਅਗਾਂਹ ਵੀ ਸਾਨੂੰ ਇਹ ਸਿੱਖਿਆ ਜਿਹੜੀ ਆ ਮਿਲਦੀ ਰਵੇ। ਅਸੀਂ ਜਦੋਂ ਦਸਮ ਪੇਸ਼ ਪਿਤਾ ਜੀ ਦੀ ਬਾਣੀ ਪੜ੍ਹੀਏ ਤੇ ਸਾਨੂੰ ਉੱਥੋਂ ਇਹ ਸਾਰੀ ਸਿੱਖਿਆ ਮਿਲਦੀ ਰਵੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਭੇ ਪਿੰਡ ਤੋਂ ਜਦੋਂ ਚੱਲੇ ਨੇ, ਅਗਾਂਹ ਸਤਿਗੁਰੂ ਪਾਤਸ਼ਾਹ ਜੀ ਦਿਨ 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 ਰੁਕਦੇ, ਦੁਪਹਿਰੇ ਰੁਕਦੇ, ਲੌਢੇ ਵੇਲੇ ਰੁਕਦੇ ਨੇ, ਫਿਰ ਤੁਰ ਪੈਂਦੇ। ਇੱਦਾਂ ਗੁਰੂ ਸਾਹਿਬ ਚੱਲਦੇ ਰੁਕਦੇ ਚੱਲਦੇ ਰੁਕਦੇ ਹੋਇਆਂ ਸਤਿਗੁਰੂ ਮਹਾਰਾਜ ਘਨੌਲੇ ਪਹੁੰਚੇ, ਉੱਥੇ ਦੁਪਹਿਰਾ ਕੱਟਿਆ ਤੇ ਫਿਰ ਅਗਾਂਹ ਚੱਲੇ ਨੇ। ਤੇ ਪਿਆਰਿਓ ਚੱਲਦਿਆਂ ਚੱਲਦਿਆਂ ਜਦੋਂ ਕਹਿੰਦੇ ਨੇ ਰੋਪੜ ਆਇਆ ਨਾ, ਰੋਪੜ ਤੋਂ ਦੋ ਢਾਈ ਕੋਹ ਦੀ ਦੂਰੀ ਜਿਹੜੀ ਹੈ, ਇੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜਦੋਂ ਕੋਟਲੇ ਪਹੁੰਚੇ ਨੇ ਤੇ ਇੱਥੇ ਪਠਾਨ ਰਹਿੰਦੇ ਨੇ, ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਰੋਕਿਆ। ਗੁਰੂ ਸਾਹਿਬ ਨੇ ਜਾਣਾ ਚਾਹਿਆ ਅੱਗੇ, ਪਰ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸੇਵਾ ਦਾ ਮੌਕਾ ਦਿਓ, ਮਹਾਰਾਜ ਸਾਡੇ ਮਨ ਦੀ ਚਾਹਨਾ ਹੈ, ਭਾਵਨਾ ਹੈ ਕਿ ਅਸੀਂ ਤੁਹਾਡੀ ਸੇਵਾ ਕਰੀਏ। ਗੁਰੂ ਸਾਹਿਬ ਦੇ ਅੱਗੇ ਬੜੀਆਂ ਬੇਨਤੀਆਂ ਕਰ ਕਰਕੇ ਮਹਾਰਾਜ ਨੂੰ ਟਿਕਾ ਲਿਆ, ਰੋਕ ਲਿਆ। ਗੁਰੂ ਸਾਹਿਬ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਦੇ ਸਮੇਤ, ਕੁਝ ਕੁ ਸਿੱਖ ਨੇ ਮਹਾਰਾਜ ਦੇ ਨਾਲ, ਇੱਥੇ ਰੁਕੇ ਨੇ ਕੋਟਲੇ ਤੇ ਕਹਿੰਦੇ ਨੇ ਪਿਆਰਿਓ ਇਸ ਇਸੇ ਇਸ ਨਗਰ ਦੇ ਅੰਦਰ ਵੀ ਕਹਿੰਦੇ ਨੇ ਇੱਕ ਗੁਰਦੁਆਰਾ ਹੈ ਤੇ ਇੱਕ ਬਾਹਰ ਵੀ। ਇਹਨਾਂ ਨੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੜੀ ਸੇਵਾ ਕੀਤੀ, ਬੜੀਆਂ ਭੇਟਾਵਾਂ ਮਹਾਰਾਜ ਨੂੰ ਭੇਟ ਕੀਤੀਆਂ। ਗੁਰੂ ਜੀ ਦੇ ਬਚਨ ਸੁਣਦੇ ਰਹੇ, ਆਪਣੀ ਜੋ ਮਨ ਦੀ ਬਿਰਥਾ ਸੀ ਉਹ ਗੁਰੂ ਸਾਹਿਬ ਨੂੰ ਦੱਸਦੇ। ਜੋ ਆਪਣੇ ਮਨ ਦੇ ਵਿੱਚ ਸਵਾਲ ਆਉਂਦੇ ਨੇ, ਜੋ ਆਪਣੇ ਮਨ ਦੇ ਆਸ ਆ, ਉਹ ਸਾਰੀਆਂ ਬੇਨਤੀਆਂ ਜਿਹੜੀਆਂ ਗੁਰੂ ਸਾਹਿਬ ਦੇ ਅੱਗੇ ਰੱਖੀਆਂ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਜਿਉਂ-ਜਿਉਂ ਬਚਨ ਕੀਤੇ ਨੇ ਪਿਆਰਿਓ, ਇਹਨਾਂ ਦੀਆਂ ਭਾਵਨਾਵਾਂ ਸੰਪੂਰਨ ਕੀਤੀਆਂ ਤੇ ਬੜਾ ਚਾਅ ਚੜ੍ਹਿਆ ਕਿ ਗੁਰੂ ਸਾਹਿਬ ਨੇ ਸਾਡੇ ਤੇ ਰਹਿਮਤ ਕਰ ਦਿੱਤੀ। ਕਿਉਂਕਿ ਮਨ ਤੇ ਜਦੋਂ ਪਿਆਰਿਓ ਬੋਝ ਹੁੰਦਾ ਹੈ ਤੇ ਉਹ ਬੋਝ ਜਿਹੜਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜਦੋਂ ਜੁੜ ਜਾਈਏ ਤੇ ਰਹਿਣਾ ਨਹੀਂ ਚਾਹੀਦਾ। ਕਿਉਂ? ਕਿਉਂਕਿ ਜਦੋਂ ਆਪਾਂ ਚਿੰਤਾ ਕਰਦੇ ਹਾਂ ਤੇ ਸਾਨੂੰ ਸਾਡਾ ਸਤਿਗੁਰੂ ਕਹਿੰਦਾ ਨਾਨਕ ਚਿੰਤਾ ਮਤ ਕਰੋ। ਮਹਾਰਾਜ ਸਾਨੂੰ ਕਹਿੰਦੇ ਨੇ ਚਿੰਤਾ ਨਾ ਕਰ, ਚਿੰਤਾ ਤਿਸ ਹੀ ਹੈ, ਚਿੰਤਾ ਤੇ ਉਸੇ ਅਕਾਲ ਪੁਰਖ ਪਰਮਾਤਮਾ ਨੂੰ ਹੈ। ਜਲ ਮੈਂ ਜੰਤ ਉਪਾਇਨ ਤਿਨਾ ਭੇ ਰੋਜੀ ਦੇ। ਪਾਤਸ਼ਾਹ ਕਹਿੰਦੇ ਉਹਨੇ ਤੇ ਜੀਵਾਂ ਨੂੰ ਪਾਣੀ ਦੇ ਵਿੱਚ ਵੀ ਪੈਦਾ ਕੀਤਾ, ਉੱਥੇ ਵੀ ਉਹਨਾਂ ਨੂੰ ਰੋਜੀ ਦਿੰਦਾ। ਹੁਣ ਉਸ ਪਾਣੀ ਦੇ ਵਿੱਚ ਕੋਈ ਹੱਟੀਆਂ ਨਹੀਂ, ਦੁਕਾਨਾਂ ਨਹੀਂ ਲੱਗੀਆਂ ਹੋਈਆਂ, ਨਾ ਉੱਥੇ ਕੋਈ ਕਿਰਤ ਕਰਨ ਵਾਸਤੇ, ਕਹਿੰਦੇ ਫਿਰ ਵੀ ਉਹਨੇ ਪਰਮਾਤਮਾ ਨੇ ਉਹਨਾਂ ਨੂੰ ਉੱਥੇ ਰਿਜ਼ਕ ਦਿੱਤਾ। ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਕਹਿੰਦੇ ਨੇ, ਉਹ ਕਹਿੰਦੇ ਕਿ ਜਬ ਦਾਂਤ ਦਾਂਤ ਨਹੀਂ ਤਬ ਖੀਰ ਦੀਐ। ਜਦੋਂ ਤੇਰੇ ਦੰਦ ਨਹੀਂ ਸੀ ਨਾ, ਐ ਇਨਸਾਨ, ਜਦੋਂ ਦੰਦ ਨਹੀਂ ਸੀ ਹੈਗੇ, ਤੂੰ ਕੁਝ ਖਾ ਨਹੀਂ ਸੀ ਸਕਦਾ ਚੱਬ ਕੇ, ਉਦੋਂ ਤੈਨੂੰ ਪਰਮਾਤਮਾ ਨੇ ਅੰਮ੍ਰਿਤ ਸਮਾਨ ਖੀਰ ਭਾਵ ਦੁੱਧ ਦਿੱਤਾ। ਜਬ ਦਾਂਤ ਨਹੀਂ ਤਬ ਖੀਰ ਦੀਐ, ਅਬ ਦਾਂਤ ਦੀਐ ਕਿਆ ਅੰਨ ਨਾ ਦੈ ਹੈ। ਕਹਿੰਦੇ ਹੁਣ ਤੈਨੂੰ ਦੰਦ ਦਿੱਤੇ ਨੇ ਤੇ ਕੀ ਗੱਲ ਹੈ, ਪਰਮਾਤਮਾ ਅੰਨ ਨਹੀਂ ਦੇਵੇਗਾ, ਪਰਮਾਤਮਾ ਤੈਨੂੰ ਛਕਣ ਵਾਸਤੇ ਪ੍ਰਸਾਦਾ ਭੋਜਨ ਨਹੀਂ ਦੇਵੇਗਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਮਨ ਭੁੱਖਾ ਭੁੱਖਾ ਮਤ ਕਰੈ, ਮਤ ਤੂੰ ਕਰੈ ਪੁਕਾਰ, ਲੱਖ ਚੌਰਾਸੀ ਜਿਨ ਸਿਰੇ ਸਭ ਸਹਿ ਦੇ ਆਧਾਰ। ਮਹਾਰਾਜ ਕਹਿੰਦੇ ਕਿਉਂ ਕਹਿੰਦਾ ਮੈਂ ਭੁੱਖਾ ਰਹਿ ਗਿਆ, ਮੈਂ ਭੁੱਖ ਦੇ ਨਾਲ ਮਰ ਜਾਵਾਂਗਾ। ਮਹਾਰਾਜ ਕਹਿੰਦੇ ਇਸੇ ਚਿੰਤਾ ਵਿੱਚ ਆਪਣਾ ਜੀਵਨ ਖਰਾਬ ਕਰਦਾ ਪਿਆ, ਆਪਣੇ ਆਪ ਨੂੰ ਤੰਗੀ ਦੇ ਰਿਹਾ, ਝੋਰਿਆਂ ਦੇ ਵਿੱਚ ਫਸਦਾ ਜਾਂਦਾ। ਮਤ ਤੂੰ ਮਹਾਰਾਜ ਕਹਿੰਦੇ ਇਹ ਭੁੱਖਾ ਭੁੱਖਿਆ ਕਰ। ਕਹਿੰਦੇ ਨੇ ਜਿਹਨੇ ਲੱਖ ਚੌਰਾਸੀ ਨੂੰ ਸਿਰਿਆ, ਲੱਖ ਚੌਰਾਸੀ ਜਿਨ ਸਿਰੀ ਸਭ ਸਹਿ ਦੇ ਆਧਾਰ, ਉਹ ਸਾਰਿਆਂ ਨੂੰ ਜੀਵਨ ਦਾ ਆਧਾਰ ਵੀ ਦਿੰਦਾ, ਜੀਵਨ ਦਾ ਬਸਰ ਕਰਨਾ ਵੀ, ਬਸੇਰਾ ਕਰਨਾ ਵੀ ਦਿੰਦਾ। ਗੁਰੂ ਅਮਰਦਾਸ ਮਹਾਰਾਜ ਤੇ ਇੱਥੋਂ ਤੱਕ ਕਹਿੰਦੇ ਨੇ, ਕਹਿੰਦੇ ਨੇ ਸਾਡੇ ਜੀਵਨ ਦਾ ਤੇ ਆਧਾਰ ਹੈਗਾ ਹੀ ਸੱਚਾ ਨਾਮ ਹੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗਵਾਈਆਂ। ਮਹਾਰਾਜ ਕਹਿੰਦੇ ਨੇ ਐਸਾ ਨਾਮ ਜਿਹੜਾ ਹੈ ਪਰਮਾਤਮਾ ਦਾ, ਉਹ ਸਾਡਾ ਆਧਾਰ ਹੈ ਜੀਵਨ ਦਾ।
ਜੀਵਨ ਦਾ ਆਧਾਰ ਆ। ਤੇ ਮਹਾਰਾਜ ਕਹਿੰਦੇ ਜਿੰਨੀਆਂ ਵੀ ਭੁੱਖਾਂ ਨੇ ਸਾਰੀਆਂ ਹੀ ਮਿਟ ਜਾਂਦੀਆਂ ਸੱਚੇ ਨਾਮ ਦੇ ਨਾਲ ਜੁੜ ਕੇ। ਹੋਰ ਗੁਰੂ ਸਾਹਿਬ ਬਾਣੀ ਵਿੱਚ ਕਹਿੰਦੇ, ਪਾਤਸ਼ਾਹ ਕਹਿੰਦੇ ਤ੍ਰਿਪਤ ਭਏ ਸੱਚ ਭੋਜਨ ਖਾਇਆ। ਜਦੋਂ ਸੱਚੇ ਨਾਮ ਦਾ ਭੋਜਨ ਛਕਿਆ, ਨਾਮ ਰੂਪੀ ਭੋਜਨ ਦੇ ਅੰਦਰ ਜਦੋਂ ਅਸਾਂ ਮਹਾਰਾਜ ਕਹਿੰਦੇ ਜੋ ਸੁਰਤ ਨੂੰ ਜੋੜਿਆ, ਇਸ ਭੋਜਨ ਨੂੰ ਛਕਿਆ, ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਮਨ ਦੇ ਨਾਲ, ਤਨ ਦੇ ਨਾਲ, ਇਸ ਰਸਨਾ ਦੇ ਨਾਲ ਪ੍ਰਭੂ ਦਾ ਨਾਮ ਸਿਮਰਿਆ ਤੇ ਮਹਾਰਾਜ ਕਹਿੰਦੇ ਤ੍ਰਿਪਤੀ ਆ ਗਈ। ਇੱਥੇ ਗੁਰੂ ਸਾਹਿਬ ਨੇ ਕਈ ਤਰ੍ਹਾਂ ਦੇ ਉਪਦੇਸ਼ ਦਿੰਦਿਆਂ ਹੋਇਆਂ ਪਿਆਰਿਓ, ਇੱਥੇ ਸਤਿਗੁਰੂ ਪਾਤਸ਼ਾਹ ਨੇ ਬੜੀਆਂ ਰਹਿਮਤਾਂ ਵਰਤਾਈਆਂ ਕੋਟਲੇ। ਇੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਕੋਈ ਸਮਾਂ ਰੁਕ ਕੇ ਇਹਨਾਂ ਨੂੰ ਸੇਵਾ ਦਾ ਸਮਾਂ ਮਿਲਿਆ, ਬੜੇ ਚਾਵਾਂ ਦੇ ਨਾਲ ਇਹਨਾਂ ਸੇਵਾ ਕੀਤੀ, ਫਿਰ ਗੁਰੂ ਸਾਹਿਬ ਨੇ ਅਗਾਂਹ ਕੂਚ ਕੀਤਾ। ਸੋ ਚੱਲਦਿਆਂ ਚੱਲਦਿਆਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਜਿੱਥੇ ਹੈ ਉੱਥੇ ਪਹੁੰਚੇ ਨੇ। ਇੱਥੇ ਆਣ ਕੇ ਪਹਿਲਾਂ ਤੇ ਪਿਤਾਮਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰਾਂ ਦੇ ਦਾਦਾ ਜੀ ਤੇ ਇਹਨਾਂ ਦੇ ਪਾਵਨ ਸਥਾਨ ਦੇ ਉਹਨਾਂ ਨੇ ਦਰਸ਼ਨ ਕੀਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਰਸ਼ਨ ਕਰਕੇ ਉੱਥੇ ਪ੍ਰਸਾਦ ਕਰਾਇਆ, ਨਮਸਕਾਰ ਕੀਤੀ ਉਸ ਸਥਾਨ ਨੂੰ। ਅੱਜ ਲੋਕ ਕਹਿ ਦਿੰਦੇ ਨੇ ਕਿ ਗੁਰਧਾਮ ਨੂੰ ਜਾਂ ਗੁਰਦੁਆਰੇ ਜਾਣ ਦੀ ਕੀ ਲੋੜ ਆ, ਵੇਖੋ ਸਾਡਾ ਸਤਿਗੁਰੂ ਆਪ ਜਾ ਰਿਹਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਛੇਵੇਂ ਪਾਤਸ਼ਾਹ ਜੀ ਦੇ ਪਾਵਨ ਸਥਾਨ ਤੇ ਜਾ ਕੇ ਦੇਗ ਵੀ ਕਰਵਾਉਂਦੇ ਆ, ਨਮਸਕਾਰ ਕਰਦੇ ਆ ਗੁਰੂ ਪਿਤਾ ਦੇ, ਗੁਰੂ ਦਾਦਾ ਜੀ ਦੇ ਪਾਵਨ ਸਥਾਨ ਨੂੰ। ਸਤਿਗੁਰੂ ਮਹਾਰਾਜ ਨੇ ਦੇਗ ਕਰਵਾਈ ਤੇ ਫਿਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਪਿਆਰਿਓ, ਇੱਥੇ ਬਾਬਾ ਸੂਰਜਮਲ ਜੀ ਦੇ ਇਹਨਾਂ ਦੇ ਪੁੱਤਰ ਸੁਪੁੱਤਰ ਜਿਹੜੇ ਆ ਉਹ ਉੱਥੇ ਰਹਿੰਦੇ ਸਨ, ਨਿਵਾਸ ਕਰਦੇ ਸੀ, ਗੁਲਾਬ ਰਾਏ ਤੇ ਸ਼ਾਮ ਸਿੰਘ। ਇਹਨਾਂ ਨੇ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੇਵਾ ਵਿੱਚ ਜੁੜਨਾ ਕੀਤਾ। ਸਤਿਗੁਰੂ ਸਾਰੇ ਪਰਿਵਾਰ ਨੂੰ ਇੱਥੇ ਮਿਲੇ ਨੇ, ਇੱਥੇ ਸੰਗਤ ਵੀ ਵੱਸਦੀ ਆ, ਉਹਨਾਂ ਨੂੰ ਮਿਲਣਾ ਕੀਤਾ। ਸੁੱਖ ਸਾਂਦ ਪੁੱਛੀ ਹੈ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਕਿ ਜੀਵਨ ਦਿਨ ਕਿਵੇਂ ਲੰਘਦੇ ਆ, ਕਿਵੇਂ ਦਾ ਸਮਾਂ ਲੰਘਦਾ ਪਿਆ, ਇਹ ਸਾਰੀਆਂ ਵਿਚਾਰਾਂ ਕੀਤੀਆਂ। ਸੂਰਜਮਲ ਜੀ ਦੇ ਸੁਪੁੱਤਰਾਂ ਨੂੰ ਮਹਾਰਾਜ ਨੇ ਪਾਤਸ਼ਾਹ ਨੇ ਉਹਨਾਂ ਦੇ ਨਾਲ ਬੈਠ ਕੇ ਕਈ ਵਿਚਾਰਾਂ ਕੀਤੀਆਂ ਤੇ ਉਹ ਗੁਰੂ ਸਾਹਿਬ ਨੂੰ ਕਹਿੰਦੇ ਨੇ ਕਿ ਸਤਿਗੁਰੂ ਤੁਸੀਂ ਹੁਣ ਇੱਥੇ ਰਹੋ ਕੀਰਤਪੁਰ ਸਾਹਿਬ। ਪਰ ਮਹਾਰਾਜ ਕਹਿਣ ਲੱਗੇ ਪਿਤਾ ਗੁਰੂ ਤੇਗ ਬਹਾਦਰ ਜੀ ਨੇ ਜੋ ਆਨੰਦਪੁਰ ਨਗਰੀ ਵਸਾਈ ਹੈ, ਮਹਾਰਾਜ ਕਹਿੰਦੇ ਸਾਡਾ ਮਨ ਕਰਦਾ ਕਿ ਅਸੀਂ ਉੱਥੇ ਜਾਈਏ, ਉਹ ਆਪਣੀ ਜ਼ਮੀਨ ਆ ਖੁਦ ਦੀ ਸਾਡੀ, ਤੇ ਕਿਉਂ ਨਾ ਮੈਂ ਉੱਥੇ ਚਲਿਆ ਜਾਂਦਾ। ਮਹਾਰਾਜ ਕਹਿਣ ਲੱਗੇ ਅਸੀਂ ਉੱਥੇ ਚਲੇ ਜਾਂਦੇ ਹਾਂ ਤੇ ਤੁਸੀਂ ਵੀ ਉੱਥੇ ਆ ਜਾਇਆ ਕਰੋ ਸਾਡੇ ਕੋਲ। ਬੜਾ ਚਾਅ ਬੜਾ ਪਿਆਰ ਕਰਦੇ ਸੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਇਹਨਾਂ ਨੂੰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕਈ ਵਿਚਾਰਾਂ ਕੀਤੀਆਂ ਪਿਆਰੋ। ਇੱਥੇ ਫਿਰ ਸ਼ਾਮ ਪੈ ਗਈ ਹੈ, ਕੀਰਤਪੁਰ ਸਾਹਿਬ ਰਾਤ ਵੀ ਕੱਟੀ ਹੈ, ਜੋ ਨੇਮ ਸੀ ਉਹ ਨਿਭਾਇਆ ਅੰਮ੍ਰਿਤ ਵੇਲੇ ਦਾ ਵੀ। ਫਿਰ ਦਮਾਮਾ ਜਿਹੜਾ ਵੱਜਿਆ, ਨਗਾਰਾ ਵਜਾਇਆ ਗਿਆ ਕਿ ਹੁਣ ਗਾਂਹ ਚਾਲੇ ਪੈਣਗੇ। ਸੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਸਾਰੇ ਪਰਿਵਾਰ ਨੂੰ ਮਿਲ ਕੇ ਫਿਰ ਅਗਾਂਹ ਅਨੰਦਪੁਰ ਸਾਹਿਬ ਨੂੰ ਚੱਲੇ ਨੇ। ਤੇ ਪਿਆਰਿਓ ਅਨੰਦਪੁਰ ਜਦੋਂ ਮਹਾਰਾਜ ਆਏ ਨੇ ਤੇ ਇੱਕ ਪੰਕਤੀ ਪੜ੍ਹੀ ਜਾਂਦੀ ਹੈ ਕਿ ਮਹਾਰਾਜ ਨੇ ਆਣ ਕੇ ਨਗਰ ਵਸਾਇਆ, ਪਰ ਅਸਲ ਵਿੱਚ ਇਹ ਨਗਰ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਵਸਾ ਦਿੱਤਾ ਸੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਪਾਉਂਟਾ ਸਾਹਿਬ ਜਾਣ ਤੋਂ ਪਹਿਲਾਂ ਅਨੰਦਪੁਰ ਟਿਕੇ ਹੋਏ ਸਨ। ਇੱਥੇ ਮਹਾਰਾਜ ਬਖਸ਼ਿਸ਼ਾਂ ਕਰਦੇ ਸੀ, ਬੜੀਆਂ ਰੌਣਕਾਂ ਸੀ।
ਪਰ ਹਾਂ, ਜਦੋਂ ਗੁਰੂ ਸਾਹਿਬ ਇੱਥੋਂ ਗਏ ਨੇ ਨਾ, ਤੇ ਉਦੋਂ ਥੋੜ੍ਹੀ ਜਿਹੀ ਰੌਣਕ ਘਟੀ ਹੈ, ਜ਼ਿਆਦਾ ਨਹੀਂ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਵਪਾਰ ਵੀ ਖੁਲ੍ਹਾ ਦਿੱਤੇ ਸਨ ਤੇ ਇੱਥੇ ਪਿਆਰਿਓ ਕਈ ਤਰ੍ਹਾਂ ਦੇ ਵਪਾਰ ਦੇ ਸਮਾਨ ਜਿਹੜੇ ਨੇ, ਕੱਪੜਾ ਵਗੈਰਾ, ਉਹ ਸਾਰੇ ਇੱਥੋਂ ਸਮਾਨ ਮਿਲਦੇ ਸੀ ਤੇ ਲੋਕ ਇੱਥੇ ਅਨੰਦਪੁਰ ਸਾਹਿਬ ਤਕਰੀਬਨ ਆਉਂਦੇ ਰਹਿੰਦੇ ਸਨ ਤੇ ਸੰਗਤਾਂ ਜਿਹੜੀਆਂ ਨੇ ਇੱਥੇ ਉਹਨਾਂ ਦੇ ਘਰ ਵੀ ਬਣੇ ਹੋਏ ਸਨ ਬੜਿਆਂ ਸਿੱਖਾਂ ਦੇ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕੁਛ ਕੁਝ ਸਿੰਘਾਂ ਨੂੰ, ਕੁਝ ਸੰਗਤਾਂ ਨੂੰ ਇੱਥੋਂ ਅਨੰਦਪੁਰ ਸਾਹਿਬ ਦੀ ਸੇਵਾ ਵੀ ਦਿੱਤੀ ਹੋਈ ਸੀ ਕਿ ਸਾਡੇ ਤੋਂ ਮਗਰੋਂ ਇਸ ਪਾਵਨ ਸਥਾਨ ਦੀ, ਨਗਰ ਦੀ ਸੇਵਾ ਕਰਨੀ। ਸਤਿਗੁਰੂ ਜੀ ਜਦੋਂ ਪਿਆਰਿਓ ਵਾਪਸ ਆਏ ਨੇ ਤੇ ਇੱਥੇ ਕਿਹੋ ਜਿਹਾ ਮਾਹੌਲ ਆ, ਰੌਣਕਾਂ ਨੇ, ਉਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਕਿ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਆਏ ਤੇ ਇਸ ਨਗਰ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਫੇਰ ਤੋਂ ਰੌਣਕਾਂ ਲੱਗ ਗਈਆਂ। ਇਸ ਨਗਰ ਦੇ ਅੰਦਰ ਅਨੰਦਪੁਰ ਦੇ ਵਿੱਚ ਆਨੰਦ ਵਰਸਣਾ ਸ਼ੁਰੂ ਹੋ ਗਿਆ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਜੇ ਬਖਸ਼ਿਸ਼ ਕੀਤੀ ਤੇ ਆਪਾਂ ਕੱਲ੍ਹ ਨੂੰ ਇਹ ਇਤਿਹਾਸ ਦੀ ਵਿਚਾਰ ਕਰਨੀ ਕਿ ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਵੀ ਜਾਂਦੇ ਨੇ ਉੱਥੇ ਨਾਮ ਵੰਡਦੇ, ਗਿਆਨ ਦਿੰਦੇ ਨੇ ਕਿ ਜੀਵਨ ਜਿਹੜਾ ਕਿਵੇਂ ਖੁਸ਼ਹਾਲ ਹੋਵੇ। ਸੋ ਸਤਿਗੁਰੂ ਜੀ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਜਿਹਬਾ ਮੇਰੀ ਇੱਕੋ ਦਾਤਿਆ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਜਿਹਬਾ ਮੇਰੀ ਇੱਕੋ ਦਾਤਿਆ ਜੀ। ਤੇਰੇ
ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਜਿਹਬਾ ਮੇਰੀ ਇੱਕੋ ਦਾਤਿਆ। ਤੇਰੇ ਕਿਹੜੇ ਕਿਹੜੇ
ਗੁਣਾਂ ਨੂੰ ਮੈਂ ਗਾਵਾਂ, ਜਿਹਬਾ ਮੇਰੀ ਇੱਕੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਤਿਆ।